ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਜਿੱਥੇ ਕਿ ਪੰਜਾਬ ਦੇ, ਹਰਿਆਣਾ ਦੇ ਜਾਂ ਇਹ ਕਹੀਏ ਕਿ ਦੇਸ਼ ਦੇ ਅਲੱਗ-ਅਲੱਗ ਮਾਮਲੇ ਜਿਹੜੇ ਹੈ ਉਹ ਆਉਂਦੇ ਨੇ, ਲੇਕਿਨ ਇਸ ਹਾਈ ਕੋਰਟ ਦੇ ਵਿੱਚ ਹੁਣ ਕਾਫੀ ਦਿੱਕਤਾਂ ਆ ਰਹੀਆਂ ਨੇ। ਦਿੱਕਤਾਂ ਹੈ ਸਪੇਸ ਦੀ, ਪਾਰਕਿੰਗ ਸਪੇਸ ਨਹੀਂ ਹੈ। ਲਗਾਤਾਰ ਸਵੇਰੇ ਅਸੀਂ ਦੇਖੀਏ ਤੇ ਉੱਥੇ ਜਾਮ ਲੱਗਦਾ ਹੈ। ਹਾਲਾਂਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਇੱਕ ਪੀਆਈਐਲ ਜਿਹੜੀ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੱਲ ਰਹੀ ਹੈ, ਜਿਹਦੇ ਵਿੱਚ ਹਾਈ ਕੋਰਟ ਨੂੰ ਹੋਰ ਬਿਲਡਿੰਗ ਦੇਣ ਦੇ ਲਈ ਵੀ ਗੱਲ ਕਹੀ ਗਈ ਹੈ, ਲੇਕਿਨ ਹਾਲੇ ਤੱਕ ਇਸ ਦੇ ਉੱਤੇ ਕੋਈ ਵੀ ਫੈਸਲਾ ਨਹੀਂ ਲਿੱਤਾ ਗਿਆ। ਹਾਈ ਕੋਰਟ ਸਖਤ ਹੈ ਕਿਉਂਕਿ ਗਿਆਰਾਂ ਤਰੀਕ ਨੂੰ ਜਿਹੜਾ ਮੀਂਹ ਪਿਆ, ਮੀਂਹ ਪੈਣ ਤੋਂ ਬਾਅਦ ਹਾਈ ਕੋਰਟ ਦੇ ਰਿਕਾਰਡ ਜਿਹੜਾ ਕਿ ਸੈਕਟਰ ਸਤਾਰਾਂ ਦੇ ਵਿੱਚ ਰੱਖਿਆ ਗਿਆ ਸੀ, ਉਹ ਖਰਾਬ ਹੋਇਆ। ਹਾਈ ਕੋਰਟ ਨੇ ਹੁਣ ਅਗਲੀ ਸੁਣਵਾਈ ਤੇਈ ਅਗਸਤ ਨੂੰ ਤੈਅ ਕੀਤੀ ਹੈ ਤੇ ਪ੍ਰਸ਼ਾਸਨ ਨੂੰ ਕਿਹਾ ਹੈ ਕਿ ਕੋਈ ਆਇਡੈਂਟੀਫਾਈ ਕਰੋ ਬਿਲਡਿੰਗ ਤੇ ਸਾਨੂੰ ਦਿਓ। ਹੋਰ ਕੀ ਕੁਝ ਕਿਹਾ, ਜਾਣਨ ਦੇ ਲਈ ਸਾਡੇ ਨਾਲ ਐਡਵੋਕੇਟ ਧੀਰਜ ਜੈਨ ਨੇ, ਜਿਹੜੇ ਕਿ ਕੇਂਦਰ ਸਰਕਾਰ ਤੋਂ ਨੇ। ਧੀਰਜ ਜੀ, ਇਸ ਪੂਰੇ ਮਾਮਲੇ ਦੀ ਗੱਲ ਕਰੀਏ, ਹਾਈ ਕੋਰਟ ਦੇ ਵਿੱਚ ਲਗਾਤਾਰ ਵਕੀਲਾਂ ਦੀ ਜਿਹੜੀ ਇੱਕ ਸੰਖਿਆ ਵੀ ਵੱਧ ਰਹੀ ਹੈ, ਇਸ ਤੋਂ ਇਲਾਵਾ ਪਾਰਕਿੰਗ ਸਪੇਸ ਦੀ ਬਹੁਤ ਜ਼ਿਆਦਾ ਦਿੱਕਤ ਹੈ। ਹਾਈ ਕੋਰਟ ਦਾ ਕੀ ਵਿਊ ਹੈ ਇਸ ਚੀਜ਼ ਪੂਰੇ ਮਾਮਲੇ ਨੂੰ ਲੈ ਕੇ?
ਕਿ ਹਾਈ ਕੋਰਟ ਦੀ ਐਕਸਪੈਂਸ਼ਨ ਲਈ ਅ, ਜੋ ਜੋ ਚੀਜ਼ਾਂ, ਜੋ ਜੋ ਰੁਕਾਵਟਾਂ ਆ ਰਹੀਆਂ, ਇਹ ਸਾਰਾ ਮਾਮਲਾ ਹਾਈ ਕੋਰਟ ਦੇ ਅਧੀਨ ਹੈ। ਹੁਣ ਹਾਈ ਕੋਰਟ ਲਈ ਅਸੈਸ ਐਕਸਪੈਂਸ਼ਨ ਲਈ ਇੱਕ ਹੋਲਿਸਟਿਕ ਡਿਵੈਲਪਮੈਂਟ ਪਲਾਨ ਅਪਰੂਵ ਹੋਇਆ ਸੀ। ਹੁਣ ਉਸ ਪਲਾਨ ਦੀ ਇੰਪਲੀਮੈਂਟੇਸ਼ਨ ਦੇ ਰਿਲੇਟਡ ਜੋ ਵੀ ਦਿੱਕਤਾਂ ਆ ਰਹੀਆਂ, ਉਹ ਇਸ ਪੀਆਈਐਲ ਦਾ ਉਹ ਅ, ਇਸ ਪੀਆਈਐਲ ਦੇ ਥਰੂ ਉਹ ਹਾਈ ਕੋਰਟ ਦੇ ਮਾਮਲਾ ਅਧੀਨ ਹੈ। ਅ, high court high Punjab high court ਨੂੰ ਯੂਨੈਸਕੋ ਵੱਲੋਂ ਹੈਰੀਟੇਜ ਸਟੇਟਸ ਦਿੱਤਾ ਗਿਆ ਹੈ। ਹੁਣ ਇਹਦੇ ਕਰਕੇ ਜਿਹੜੇ ਹਾਈ ਕੋਰਟ ਦੀ ਜਿਹੜੀ ਵੀ ਡਿਵੈਲਪਮੈਂਟ ਹੋਣੀ ਹੈ, ਜਿਹੜਾ ਪਲਾਨ ਹੈ, ਉਹਦੇ ਕਰਕੇ ਇਸ ਹੈਰੀਟੇਜ ਤੇ ਕੀ ਅਸਰ ਪੈਂਦਾ ਹੈ, ਉਹਦੀ ਸਕੀਮ ਹੈ ਜਿਹੜੀ ਜਿਹੜੀ ਗਾਈਡਲਾਈਨਸ ਹੈ ਯੂਨੈਸਕੋ ਦੀ, ਉਸ ਉਹਦੇ ਤੇ ਕੀ ਅਸਰ ਪਏਗਾ, ਇਹਦੇ ਲਈ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੋਈ ਹੈ ਆਈਆਈਟੀ ਰੁੜਕੀ ਨੂੰ ਕਿ ਤੁਸੀਂ ਹਾਈ ਕੋਰਟ ਦੇ ਪਲਾਨ ਨੂੰ ਦੇਖ ਕੇ, ਉਹਨਾਂ ਦੀ ਗਾਈਡਲਾਈਨਸ ਦੇਖ ਕੇ ਤੁਸੀਂ ਇੱਕ ਹੈਰੀਟੇਜ ਇੰਪੈਕਟ ਅਸੈਸਮੈਂਟ ਰਿਪੋਰਟ ਤਿਆਰ ਕਰੋ। ਇਸ ਤੋਂ ਇਲਾਵਾ ਇੱਕ ਅ, ਇੱਕ ਹੋਰ ਟੈਕਨੀਕਲ ਇਸ਼ੂ ਤੇ, ਦੂਸਰੀ ਇੱਕ ਇਸ਼ੂ ਤੇ ਰਿਪੋਰਟ ਆਈਆਈਟੀ ਰੁੜਕੀ ਨੂੰ ਹਾਈ ਕੋਰਟ ਨੇ ਕਿਹਾ ਹੈ ਤਿਆਰ ਕਰਨ ਲਈ। ਅਸੀਂ ਕੋਰਟਸ ਨੂੰ ਦੱਸਿਆ ਹੈ ਕਿ ਇਹ ਰਿਪੋਰਟ, ਇਹ ਮਾਮਲਾ, ਇਹ ਦੋ ਇਸ਼ੂਜ਼ ਤੇ ਇਹ ਆਈਆਈਟੀ ਰੁੜਕੀ ਦੇ ਅਧੀਨ ਹੈ ਤੇ ਇੱਕ ਮਾਮਲੇ ਤੇ ਪੰਦਰਾਂ ਅਗਸਤ ਤੱਕ ਰਿਪੋਰਟ ਸਬਮਿਟ ਹੋ ਸਕ- ਤਿਆਰ ਹੋ ਜਾਏਗੀ। ਦੂਸਰਾ ਜਿਹੜਾ ਹਾਈ ਹੈਰੀਟੇਜ ਇੰਪੈਕਟ ਅਸੈਸਮੈਂਟ ਦੀ ਰਿਪੋਰਟ ਹੈ, ਉਹ ਪੰਦਰਾਂ ਅਕਤੂਬਰ ਤੱਕ ਦੀ ਟਾਈਮਲਾਈਨ ਹੈ ਸਾਡੇ ਆਈਆਈਟੀ ਰੁੜਕੀ ਕੋਲ, ਤਾਂ ਉਦੋਂ ਤੱਕ ਇਹ ਤਿਆਰ ਕਰਕੇ ਸਬਮਿਟ ਕਰ ਦੇਣਗੇ।
ਸਰ, ਇੱਕ ਇਹ ਵੀ ਗੱਲ ਕਹੀ ਗਈ ਸੀ ਕਿ ਈਕੋ ਫ੍ਰੈਂਡਲੀ ਜ਼ੋਨ ਹੈ ਉੱਥੇ, ਸੁਖਨਾ ਲੇਕ ਦੇ ਨਾਲ ਲੱਗਦਾ ਹੈ, ਤੇ ਇਹ ਵੀ ਸੈਂਸਿਟਿਵ ਜ਼ੋਨ ਵੀ ਹੈ, ਈਕੋ ਸੈਂਸਿਟਿਵ ਜ਼ੋਨ, ਇਹ ਵੀ ਇਸ਼ੂ ਹੈ, ਤੇ ਦੂਜਾ ਡਰੋਨ ਰਾਹੀਂ ਵੀ ਇੱਕ ਸਰਵੇ ਕਰਾਉਣ ਦੇ ਲਈ ਕਿਹਾ ਗਿਆ ਸੀ।
ਮੈਮ, ਜੋ ਵੀ ਇਹਨਾਂ ਦੀ ਆਈਆਈਟੀ ਰੁੜਕੀ ਦੀ ਜੋ ਵੀ ਅਸੈਸਮੈਂਟ ਹੈ, ਉਹ ਜਿਸ ਤਰ੍ਹਾਂ ਵੀ ਹੋਣੀ ਹੈ, ਉਹ ਉਹ ਹੋਏਗੀ। ਆਈ ਜੂਨ ਵਿੱਚ ਆਈਆਈਟੀ ਰੁੜਕੀ ਨੇ ਅ, ਆਪਣੀ ਹੈਰੀਟੇਜ ਇੰਪੈਕਟ ਅਸੈਸਮੈਂਟ ਲਈ ਡਰੋਨ ਸਰਵੇ ਕਰਵਾਇਆ ਸੀ ਹਾਈ ਕੋਰਟ ਹਾਈ ਕੋਰਟ ਦੀ ਪਰਮਿਸ਼ਨ ਲੈ ਕੇ, ਤੇ ਉਸ ਤੋਂ ਬਾਅਦ ਹੋਰ ਸਰਵੇ ਹੋਇਆ ਸੀ। ਤੇ ਇਹ ਸਭ ਟੈਕਨੀਕੈਲਿਟੀਜ਼ ਹੈਗੀਆਂ। ਇੱਕ ਵਾਰ ਉਹਦੀ ਰਿਪੋਰਟ ਆ ਜਾਏਗੀ ਆਈਆਈਟੀ ਰੁੜਕੀ ਦੀ, ਤਾਂ ਉਸ ਤੋਂ ਫਿਰ ਅੱਗੇ ਕਿਸ ਤਰ੍ਹਾਂ ਚੱਲਣਾ ਹੈ, ਕੀ ਕੀ ਚੀਜ਼ਾਂ ਰਿਕੁਆਇਰਮੈਂਟ ਹੈ, ਉਹ ਫਿਰ ਦੇਖਿਆ ਜਾਏਗਾ।
ਸਰ, ਕੋਈ ਅਲੱਗ ਤੋਂ ਵੀ ਜਗ੍ਹਾ ਦਿੱਤੀ ਵੀ ਹੈ ਵੈਸੇ ਹਾਈ ਕੋਰਟ ਨੂੰ ਪ੍ਰਸ਼ਾਸਨ ਵੱਲੋਂ?
ਅ, ਮੈਮ, ਉਹ ਮਾਮਲਾ ਸਾਰਾ ਯੂਟੀ ਐਡਮਿਨਿਸਟ੍ਰੇਸ਼ਨ ਦੇ ਅੰਡਰ ਹੈ ਤੇ ਉਹਦੇ ਕਿਉਂਕਿ ਮੈਟਰ ਹਲੇ ਹਾਈ ਕੋਰਟ ਦੇ ਅੰਦਰ ਹੈ, ਤਾਂ ਉਸ 'ਚ ਮੇਰਾ ਕੁਝ ਵੀ ਕਹਿਣਾ ਠੀਕ ਨਹੀਂ ਹੈ। ਯੂਟੀ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਵੀ ਵਕੀਲ ਹੈ, ਉਹ ਤੁਹਾਨੂੰ ਜ਼ਿਆਦਾ ਬਿਹਤਰ ਦੱਸ ਸਕਣਗੇ। ਪਰ ਇਹ ਸਾਰੇ ਮਾਮਲੇ ਹੁਣ ਹਾਈ ਕੋਰਟ ਦੇ ਅੰਡਰ ਹੈ। ਹਾਈ ਕੋਰਟ ਇਸ ਪੀਆਈਐਲ ਵਿੱਚ ਸਾਰੇ ਮਾਮਲੇ ਨੂੰ ਓਵਰਸੀ ਕਰ ਰਿਹਾ।
ਸਰ, ਕਿੰਨੇ ਅ, ਇੰਨੇ ਸਮੇਂ ਤੋਂ ਇਹ ਮਾਮਲਾ ਚੱਲ ਰਿਹਾ ਹੈ, ਅ, ਕਿੱਥੇ ਤੱਕ ਡਿਵੈਲਪਮੈਂਟ, ਕਿੱਥੇ ਰੁਕ ਗਈ ਸੀ ਡਿਵੈਲਪਮੈਂਟ, ਜਾਂ ਅਸੀਂ ਕਹੀਏ ਇਸ ਪ੍ਰੋਸੈਸ ਕਿੱਥੇ ਰੁਕ ਗਿਆ ਸੀ ਇਸ ਪੂਰੇ ਮੈਟਰ ਦਾ?
ਮੈਮ, ਦੋ ਤਿੰਨ ਮੈਮ ਇਸ਼ੂ ਜਿਹੜੇ ਹਾਈਲਾਈਟ ਹੋਏ ਹੈ, ਜਿਹੜੇ ਆਇਡੈਂਟੀਫਾਈ ਕੀਤੇ ਹਾਈ ਕੋਰਟ ਨੇ, ਅ, ਇੱਕ ਤਾਂ ਹੈਰੀਟੇਜ ਇੰਪੈਕਟ ਅਸੈਸਮੈਂਟ ਵਾਲਾ ਇਸ਼ੂ ਸੀਗਾ, ਇੱਕ ਜਿਹੜਾ ਸ- ਸੁਖਨਾ ਦਾ ਜਿਹੜਾ ਕੈਚਮੈਂਟ ਏਰੀਆ ਦਾ ਇਸ਼ੂ ਹੈ। ਦੋਨਾਂ 'ਚ ਹਾਈ ਕੋਰਟ ਨੇ ਕੁਝ ਨਿਰਦੇਸ਼ ਇਸ਼ੂ ਜਾਰੀ ਕੀਤੇ ਹੈ ਪਿਛਲੇ ਦੋ ਦਿਨ ਹੀਅਰਿੰਗਸ ਤੇ ਉਹਨਾਂ ਦੀ ਸਭ ਰਿਪੋਰਟ ਤੋਂ ਬਾਅਦ ਫਿਰ ਅੱਗੇ ਮਾਮਲਾ ਅੱਗੇ ਵਧੇਗਾ।
ਹਾਈ ਕੋਰਟ ਨੇ ਕੋਈ ਅ, ਜਿਵੇਂ ਹੁਣ ਅਸੀਂ ਦੇਖਿਆ ਸੀ ਰਿਕਾਰਡ ਜਿਹੜਾ ਸਤਾਰਾਂ ਦੇ ਵਿੱਚ ਕੁਝ ਸਕੈਨ ਡਾਕੂਮੈਂਟਸ ਆਰਡਰ ਦੇ ਵਿੱਚ ਵੀ ਆਇਆ ਹੋਇਆ ਹੈ, ਕਈ ਜਿਹੜੇ ਸਕੈਨ ਹੋ ਰਹੇ ਨੇ, ਕਈ ਨਹੀਂ ਹੋ ਰਹੇ ਨੇ, ਇਸ ਨੂੰ ਲੈ ਕੇ ਕਿੰਨੇ ਗੰਭੀਰ ਸੀ high court?
High court ਜੀ ਮੈਮ ਸਭੀ ਸਾਰੀ ਪਾਰਟੀ ਚਾਹੁੰਦੀ ਹੈ ਕਿ ਹਾਈ ਕੋਰਟ ਦੀ ਫੰਕਸ਼ਨਿੰਗ ਸਮੂਥ ਰਹੇ, ਸਭ ਵਕੀਲਾਂ ਨੂੰ ਦਿੱਕਤ ਨਾ ਆਵੇ, ਪਾਰਕਿੰਗ ਲਈ, ਚੈਂਬਰ ਸਭ ਲਈ ਜਗ੍ਹਾ ਹੋਵੇ। ਤਾਂ ਇਹ ਸਭ ਸਾਰੇ ਜਿਹੜੇ ਪੀਆਈਐਲ ਦਾ ਦਾ ਪਰਪਸ ਇਹ ਹੈ ਕਿ ਇਹ ਸਾਰੇ ਇਸ਼ੂ ਜਿਹੜੇ ਵੀ ਕੋਈ ਕੋਈ ਰੁਕੇ, ਕਿਤੇ ਵੀ ਰੁਕੇ ਹੋਣਗੇ, ਇਹਨਾਂ ਨੂੰ ਅਸੀਂ ਫਟਾਫਟ ਇਹਨੂੰ ਰਿਜ਼ੋਲਵ ਕਰਕੇ ਜਿਹੜਾ ਐਕਸਪੈਂਸ਼ਨ ਵਗੈਰਾ ਜਲਦੀ ਹੋ ਸਕੇ। ਇਸ ਕਰਕੇ ਸਾਰੇ ਮੈਮ ਸਾਰੀ ਇਵਨ ਮਤਲਬ ਜਿਹੜੇ- ਜਿ- ਜਿੰਨੇ ਵੀ ਪਾਰਟਿਸਿਪੇਟ ਹੋ ਰਹੇ ਹੈ, ਯੂਟੀ ਹੋ ਗਿਆ, ਚ- ਚੰਡੀਗੜ੍ਹ ਐਡਮਿਨਿਸਟ੍ਰੇਸ਼ਨ, ਸੈਂਟਰਲ ਗਵਰਨਮੈਂਟ, ਸਭ ਦਾ ਫੋਕਸ ਹੈ ਕਿ ਇਹ ਸਾਰੇ ਮਾਮਲੇ ਨੂੰ ਜਲਦ ਤੋਂ ਜਲਦ ਰਿਜ਼ੋਲਵ ਕੀਤਾ ਜਾਵੇ।
ਤੇ ਤੀਹ ਤਰੀਕ ਨੂੰ ਸਰ ਸਟੇਟਸ ਰਿਪੋਰਟ ਫਾਈਲ ਕਰਨਾ ਹੈ?
ਮੈਮ, ਆਈਆਈਟੀ ਰੁੜਕੀ ਵੱਲੋਂ ਤੋਂ ਪੰਦਰਾਂ ਅਕਤੂਬਰ ਦੀ ਡੇਟ ਹੈ ਸਾਨੂੰ। ਇੱਕ ਦੂਸਰੇ ਦੂਸਰੇ ਇਸ਼ੂ ਦਾ ਜਿਹੜੀ ਰਿਪੋਰਟ ਹੈ, ਉਹ ਪੰਦਰਾਂ ਅਗਸਤ ਤੱਕ ਉਹਨਾਂ ਨੇ ਕਿਹਾ ਸੀ ਕਿ ਤਿਆਰ ਹੋ ਜਾਏਗੀ। ਉਹ ਜਿਵੇਂ ਵੀ ਤਿਆਰ ਹੋਏਗੀ, ਅਸੀਂ ਹਾਈ ਕੋਰਟ ਫਾਈਲ ਕਰ ਦਾਂਗੇ।
ਤੇ ਹੁਣ ਲਗਾਤਾਰ ਦੋ ਵਜੇ ਹੀ ਸੁਣਵਾਈ ਰਹੇਗੀ ਅ, ਤੇਈ ਅਗਸਤ ਤੋਂ?
ਕੋਰਟ ਰੋਜ਼ ਹੋਏਗੀ, ਉਹ ਜੋ ਵੀ ਡੇਟ ਹੋਏਗੀ ਉਸ ਦਿਨ ਡੇਟ ਦੇ ਅਨੁਸਾਰ ਹੋਏਗੀ। ਉਹਦਾ ਕੋਰਟ ਤੇ ਉਸ ਦਿਨ ਡਿਪੈਂਡ ਕਰਦਾ ਹੈ ਕਿਸ ਵੇਲੇ ਕੇਸ ਸੁਣਨਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਬਿਲਕੁਲ ਕੇਂਦਰ ਸਰਕਾਰ ਵੱਲੋਂ ਜਿਹੜਾ ਆਈਆਈਟੀ ਰੁੜਕੀ ਦੀ ਰਿਪੋਰਟ ਦੇਣੀ ਹੈ, ਲੇਕਿਨ ਦੂਜੇ ਪਾਸੇ ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਉਹਨਾਂ ਨੂੰ ਬਿਲਡਿੰਗ ਵੀ ਆਇਡੈਂਟੀਫਾਈ ਕਰਕੇ ਦੇਣੀ ਹੈ ਕਿ ਕਿੱਥੇ ਹਾਈ ਕੋਰਟ ਨੂੰ ਉਹ ਰਿਕਾਰਡ ਰੱਖਣ ਦੇ ਬਿਲ- ਦੇ ਲਈ ਰੈਂਟ ਫ੍ਰੀ ਬਿਲਡਿੰਗ ਦੇ ਸਕਦੇ ਹੈ। ਇਸ ਤੋਂ ਇਲਾਵਾ ਯੂਟੀ ਸੈਕਟਰੀਏਟ ਦੀ ਕੁਝ ਤਸਵੀਰਾਂ ਵੀ ਜਿਹੜੀ ਹੈ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਯੂਟੀ ਪ੍ਰਸ਼ਾਸਨ ਨੂੰ ਦੇਣੀ ਪਵੇਗੀ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।